ਮਿੰਟੂ ਜੀ, ਗੱਲਾਂ ਕਰਦੇ ਕਰਦੇ ਆਪਾਂ ਜ਼ਿਕਰ ਕੀਤਾ ਰੇਡਸ ਦਾ, ਈਡੀ ਦੀ ਰੇਡ ਵੀ ਪਈ ਹੈ। ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਦੇ ਜਿਹੜੇ ਨੇੜੇ ਵਾਲੇ ਨੇ Jarnail Singh Wahid ਜੀ, ਉਹਨਾਂ ਦੇ ਕੁਛ ਟਿਕਾਣਿਆਂ ਤੇ ਅੱਠ ਥਾਵਾਂ ਤੇ ਜੀ, ਅੱਠ ਥਾਵਾਂ ਤੇ ਈਡੀ ਨੇ ਰੇਡ ਮਾਰੀ ਹੈ।
ਵਾਹਦ ਵਾਹਦ ਹਾਂਜੀ।
ਜਿਵੇਂ ਤੁਸੀਂ ਕੱਲ੍ਹ ਹੀ ਜ਼ਿਕਰ ਕੀਤਾ ਸੀ, ਪਤਾ ਨਹੀਂ ਕਈ ਗੱਲਾਂ ਤੇ ਪਹਿਲਾਂ ਹੀ ਮੂੰਹ ਚੋਂ ਨਿਕਲ ਜਾਂਦੀਆਂ ਹੁੰਦੀਆਂ, ਮੈਨੂੰ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਨੂੰ ਵੀ ਖਤਰਾ ਹੋ ਸਕਦਾ ਤੇ ਹੌਲੀ ਹੌਲੀ ਤਜਰਬਾ ਹੀ ਕਹੂੰਗਾ ਮੈਂ ਤੇ।
ਹੂੰ ਨਹੀਂ, ਮੇਰਾ ਮਤਲਬ ਕਿ ਉਹ ਮੇਰੇ ਨਹੀਂ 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 ਮੇਰੇ ਮੇਰੇ ਉਹ ਵੀ ਮੈਂ ਮੈਂ ਤੁਹਾਨੂੰ ਦੱਸ ਦਿੰਦਾ। ਹੁਣ ਤੁਸੀਂ ਜਿਹੜੀ ਗੱਲ ਕਰਨ ਤੋਂ ਗੁਰੇਜ਼ ਕਰਦੇ ਆ, ਉਹ ਮੇਰਾ ਭਰਾ ਜਾਂ ਮੇਰੇ ਦੋਸਤ ਜਿਹੜੇ ਉਹ ਕਹਿੰਦੇ ਹੁੰਦੇ ਕਿ ਤੂੰ ਯਾਰ ਨਾ ਹੀ ਬੋਲਿਆ ਕਰ, ਤੇਰੀ ਜ਼ੁਬਾਨ ਬੜੀ ਕਾਲੀ ਆ। ਹੁਣ ਪਤਾ ਨਹੀਂ ਰੱਬੋਂ ਹੀ ਹੋ ਜਾਂਦੀ ਕੋਈ ਗੱਲ, ਤੇ ਹੁਣ ਆਹ ਗੱਲ ਤੁਸੀਂ ਹੁਣ ਨਹੀਂ ਕਹਿ ਸਕਦੇ, ਮੈਂ ਕਹਿ ਦਿੰਦਾ ਹਨਾ ਬਈ ਗੱਲ ਇਹ ਨਹੀਂ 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 ਜੀ, ਕੋਈ ਗੱਲ ਨਹੀਂ।
ਚਲੋ ਮੈਂ ਤੇ ਸੁਖਬੀਰ ਸਿੰਘ ਬਾਦਲ ਨਾਲ ਗੁੱਸਾ ਕਰਦੇ ਨੇ ਮੈਨੂੰ, ਹੋਰ ਤੇ ਕੋਈ ਨਹੀਂ। ਚਲੋ
ਉਹ ਵਿੱਚ ਕੁਝ ਜਾਣਕਾਰੀਆਂ, ਕੁਝ ਤਜਰਬਾ ਹੁੰਦਾ ਤੇ ਫਿਰ ਅਗਲਾ ਹਾਸੇ ਨਾਲ ਕਹਿ ਦਿੰਦਾ ਕਿ ਯਾਰ ਤੂੰ ਨਾ ਹੀ ਬੋਲਿਆ ਕਰ।
ਜੀ।
ਉਹ ਇੱਕ ਸਾਡਾ ਹੈਗਾ ਸੀਗਾ ਦੋਸਤ, ਬੜਾ ਲੰਮਾ ਸਮਾਂ ਪਹਿਲਾਂ, ਤੁਹਾਨੂੰ ਹਾਸੇ ਦੀ ਗੱਲ ਸੁਣਾਉਣਾ। ਤਾਂ ਮੈਂ ਮਤਲਬ ਉਹਦੇ ਬਾਰੇ ਮੈਂ ਕਿਹਾ ਤੂੰ ਜਿੰਨਾ ਮਰਜ਼ੀ ਪੜ੍ਹ ਲਾ, ਅਖੀਰ ਇੱਕ ਦਿਨ ਤੂੰ ਦਾਤੀ ਪੱਲੀ ਲਈ ਮੈਨੂੰ ਟੱਕਰੇਗਾ। ਤੇ ਮੈਂ ਉਦੋਂ ਹੁੰਦਾ ਸੀਗਾ ਬੜਾ ਲਫੰਗਾ ਤਗੜਾ, ਤੇ ਮੈਂ ਕਿਹਾ ਮੈਂ ਤੇਰੇ ਕੋਲ ਕਾਰ ਚੋਂ ਲੰਘਿਆ ਕਰੂੰਗਾ।
ਹੂੰ ਹੂੰ
ਹੁਣ ਜਦੋਂ ਵੀ ਮਿਲਦਾ ਉਹ ਹੱਥ ਹੀ ਜੋੜ ਦਿੰਦਾ, ਕਰ ਕਹਿੰਦਾ ਭਰਾਵਾ ਉਸ ਟਾਈਮ ਮੈਂ ਤੇਰੇ ਪੈਰ ਫੜੇ ਹੁੰਦੇ ਤੇ ਕੁਝ ਤੇਰੇ ਮੂੰਹ ਮੈਂ ਹੋਰ ਕਢਵਾ ਲਿਆ ਹੁੰਦਾ।
ਹੂੰ
ਚਲੋ ਪਰਸਨਲ ਗੱਲਾਂ ਜੀ।
ਜੀ, ਖੈਰ ਚਲੋ ਚੋਬਰ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਨਿਊਜ਼ੀਲੈਂਡ ਤੋਂ ਤੁਸੀਂ ਜੁੜੇ ਹੋ ਨਾਲ, ਕੰਟਰੀਬਿਊਸ਼ਨ ਲਈ ਵੀ ਮਿਹਰਬਾਨੀ। ਤੇ ਖੈਰ ਜ਼ਰੂਰ ਦੱਸਿਓ ਜੀ, ਹੁਣ ਈਡੀ ਦੀਆਂ ਰੇਡਸ ਪੈ ਰਹੀਆਂ ਨੇ, ਇਹ ਰੇਡਸ ਦਾ ਕੀ ਮਤਲਬ ਹੈ ਤੇ ਉਹਨਾਂ ਨੂੰ ਵੋਟਾਂ ਦੇ ਨਾਲ ਜੋੜ ਕੇ ਕਿਵੇਂ ਦੇਖੀਏ ਇਹਨਾਂ ਨੂੰ?
ਹਾਂਜੀ ਚੋਬਰ ਜੀ, ਧੰਨਵਾਦ ਜੀ। ਦੇਖੋ ਜਿਹੜੇ ਵਾਹਦ ਸਾਹਿਬ ਹੈ ਨਾ, ਵਾਹਿਦ ਵਾਹਿਦ ਹੁੰਦਾ ਮਤਲਬ ਕਿ ਜਿਹੜਾ ਇਕਲੌਤਾ, ਵਾਹਦ ਅਲੱਗ ਚੀਜ਼ ਹੈ।
ਹੂੰ ਜੀ।
Wahid Sandhar ਅਕਾਲੀ ਸਰਕਾਰ ਦੇ ਵਿੱਚ ਇਹ ਨਾਮ ਜਿਹੜਾ ਸੀਗਾ ਨਾ ਸਰ, ਕਿਆ ਹੀ ਬਾਤਾਂ।
ਹੂੰ
ਕੁਝ ਚੀਜ਼ਾਂ ਹੁੰਦੀਆਂ ਨੇ ਜਦੋਂ ਉੱਥੇ ਆ ਕੇ ਕਹਿ ਦਿੱਤਾ ਜਾਂਦਾ ਕਿਆ ਹੀ ਬਾਤਾਂ। ਹੁਣ ਜਿਹੜੇ Jarnail Singh Wahid ਸੀਗੇ, ਦਰਅਸਲ ਇਹ ਸ਼ਾਇਦ ਉਹ ਜਿਹੜਾ ਐਸ ਐਸ ਬੀ ਹੈ ਕਿ ਕੀ ਉਹਨੂੰ ਕਹਿੰਦੇ, ਸਟਾਫ ਸਿਲੈਕਸ਼ਨ ਬੋਰਡ ਹੀ ਹੁੰਦੇ ਬੋਲਦੇ ਕਿ ਉਹਦਾ ਵੀ ਜਦੋਂ ਰੌਲਾ ਪਿਆ, ਅਠਾਨਵੇਂ ਚ ਮੈਂਬਰ ਸੀ, ਦੋ ਹਜ਼ਾਰ ਦੋ ਚ ਤੁਹਾਨੂੰ ਪਤਾ ਕੈਪਟਨ ਆਏ, ਉਹਨਾਂ ਨੇ ਸਾਰੇ ਭੜਕਾ ਤੇ ਰਵੀ ਸਿੱਧੂ ਵਾਲਾ ਕਾਂਡ, ਓ ਹੋ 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 ਹੋ, ਉਹ ਮਾਲਕਾ, ਉਹ ਜਦੋਂ ਤਜੋਰੀਆਂ ਚੋਂ ਪੈਸੇ ਡਿੱਗਣ ਵਾਲੀਆਂ ਸੱਤ ਵਾਲੀਆਂ ਖਬਰਾਂ ਚ ਵੇਖਿਆ ਲੋਕਾਂ ਨੇ, ਤੇ ਹੁਣ ਤੇ ਆਮ ਹੀ ਚਪੜਾਸੀ ਦੇ ਘਰੋਂ ਜੀ ਇੰਨਾ ਫੜਿਆ ਗਿਆ, ਫਲਾਣੇ ਦੇ ਘਰ ਇੰਨਾ ਦੌਲਤ ਦਾ ਭੰਡਾਰ ਕੇ ਨੋਟ ਗਿਣਨ ਲਈ ਮਸ਼ੀਨਾਂ ਮੰਗਾਈਆਂ ਗਈਆਂ।
ਜੀ, ਹੂੰ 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 ਹੂੰ
ਅਸੀਂ ਤੇ ਜਿਹੜਾ ਉਹ ਪਹਿਲੀ ਜ਼ਿੰਦਗੀ 'ਚ ਉਹ ਦੇਖੀ ਸੀ ਨਾ ਤਸਵੀਰ, ਤੌਬਾ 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 ਤੌਬਾ।
ਜੀ,
ਲੋਕ ਮੈਨੂੰ ਲੱਗਦਾ ਪੰਜ ਸੱਤ ਬੰਦਿਆਂ ਨੂੰ ਤੇ ਪੰਜਾਬ 'ਚ ਗਸ਼ੀ ਪਈ ਹੋਏਗੀ ਉਹ ਵੇਖ ਕੇ, ਰਵੀ ਸਿੱਧੂ ਵਾਲਾ ਮਾਮਲਾ।
ਹੂੰ
ਉਸ ਟਾਈਮ ਵੀ ਵਾਹਦ ਵਿਵਾਦਾਂ 'ਚ ਘਿਰ ਗਏ।
ਇਹਨਾਂ ਦੀ ਵੀ ਉਸ ਵੇਲੇ ਪੈੜ ਨੱਪੀ ਗਈ। ਮੁੜ ਕੇ ਦੋ ਹਜ਼ਾਰ ਦਸ ਦੇ ਆਸ-ਪਾਸ ਸ਼ਾਇਦ ਇਹਨਾਂ ਨੂੰ ਕਲੀਨ ਚਿੱਟ ਮਿਲ ਗਈ ਸੀਗੀ ਉਸ ਮਾਮਲੇ 'ਚ।
ਜੀ।
ਇੱਕ ਹੋਰ ਈਡੀ ਦਾ ਮਾਮਲਾ ਸੀਗਾ ਦੋ ਹਜ਼ਾਰ ਤਿੰਨ ਦਾ ਸ਼ਾਇਦ ਪੈਂਡਿੰਗ ਸੀਗਾ, ਉਹ ਦੋ ਹਜ਼ਾਰ ਪੰਦਰਾਂ 'ਚ ਉਹ ਮਤਲਬ ਕਿ ਕੱਢਿਆ ਗਿਆ, ਦੁਬਾਰਾ ਤਲਬ ਕੀਤਾ ਗਿਆ ਸੀ।
ਹੂੰ
ਫਿਰ ਇਸ ਤੋਂ ਇਲਾਵਾ ਆ ਸ਼ਾਇਦ ਇਸੇ ਸਰਕਾਰ 'ਚ ਕਿ ਚੰਨੀ ਸਰਕਾਰ 'ਚ, ਸ਼ਾਇਦ ਇਸੇ ਸਰਕਾਰ 'ਚ ਦੋ ਕੁ ਸਾਲ ਪਹਿਲਾਂ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਸੀਗਾ ਵਿਜੀਲੈਂਸ ਵੱਲੋਂ, ਜਿਹਦੇ 'ਚ ਇਹਨਾਂ ਦੀ ਸੁਪਤਨੀ, ਸੁਪੁੱਤਰ ਸਾਰੇ ਉਹ ਸ਼ਾਮਲ ਸੀਗੇ ਇਸ ਸਮੇਤ ਇਹਨਾਂ ਦੇ।
ਹੂੰ ਜੀ।
ਇੱਕ ਉਹ ਜਿਹੜਾ ਈਡੀ ਵਾਲਾ ਮਾਮਲਾ, ਉਹ ਤੇ ਸ਼ਾਇਦ ਇਹ ਆ ਕਿ ਜੋ ਸੰਧਰ ਇਹਨਾਂ ਦੇ ਪਾਰਟਨਰ ਸੀਗੇ ਬਈ ਉਹਨਾਂ ਦਾ ਜਿਹੜਾ ਇਨਵੈਸਟਮੈਂਟ ਹੈ ਉਹ ਜਿਹੜਾ ਉਹਦਾ ਰੂਟ ਸੀ ਉਹ ਹਵਾਲਾ ਸੀ, ਕੁਝ ਇਸ ਤਰ੍ਹਾਂ ਦੇ ਦੋਸ਼ ਹੈ।
ਹੂੰ ਜੀ।
ਮਤਲਬ ਕਿ ਦੇਖੋ ਗੱਲ ਕੀ ਹੁੰਦੀ ਹੈ ਨਾ ਕਿ ਇੱਕ ਕਹਾਣੀ ਹੁੰਦੀ ਹੈ ਪਰ ਉਹ ਕਈ ਕਹਾਣੀਆਂ ਨਾਲ ਜੁੜ ਕੇ ਕਹਾਣੀ ਬਣਦੀ ਹੈ ਰਾਜਨੀਤੀ 'ਚ, ਠੀਕ ਹੈ ਜੀ।
ਹੂੰ ਜੀ।
ਤੇ ਮੈਂ ਤੁਹਾਨੂੰ ਇੱਕ ਕਹਾਣੀ ਅਕਸਰ ਸੁਣਾਉਂਦਾ ਹੁੰਦਾ ਸੀਗਾ। ਹਾਂਜੀ, ਵਾਹਦ ਚੇਅਰਮੈਨ ਸੀਗੇ ਮਾਰਕਫੈਡ ਦੇ ਜਦੋਂ ਸਭ ਕੁਝ ਹੋਇਆ ਮੇਰੇ ਖਿਆਲ ਦੇ ਨਾਲ ਅਕਾਲੀ ਸਰਕਾਰ ਦੇ ਵਿੱਚ, ਠੀਕ ਹੈ ਜੀ।
ਹੂੰ
ਤਾਂ ਮੈਂ ਤੁਹਾਨੂੰ ਇੱਕ ਗੱਲ, ਜਿਸ ਦਿਨ ਅਕਾਲੀ ਦਲ ਨਵੇਂ ਦਾ ਨਿਰਮਾਣ ਹੋਇਆ, ਮੈਂ ਤੁਹਾਨੂੰ ਕੀ ਕਿਹਾ ਸੀਗਾ, ਜਿਹੜਾ ਹੁਣ ਤੁਸੀਂ ਕਹਿ ਰਹੇ ਸੀਗੇ ਕਿ ਸੁਖਬੀਰ ਸਿੰਘ ਬਾਦਲ ਬਾਰੇ ਬਈ ਉਹ ਕਿਤੇ ਗੁੱਸਾ ਨਾ ਕਰ ਜਾਣ, ਮੈਂ ਇਸੇ ਗੱਲ ਦਾ ਹੀ ਅੰਦਾਜ਼ਾ ਲਾ ਰਿਹਾ ਸੀਗਾ। ਔਰ ਇਹ ਵੀ ਗੱਲ ਮੈਨੂੰ ਬਹੁਤ ਮਤਲਬ ਕੁਝ ਪੱਧਰੀ ਸੂਤਰ ਨੇ ਦੱਸੀ ਕਿ ਤੂੰ ਦੇਖੀ ਹੋਣਾ ਐਟ the and ਇਹ ਆ।
ਹੂੰ ਜੀ।
ਮੈਂ ਕਿਹਾ ਵੀ ਹੋਊਗਾ ਜਦ ਦੇਖੀ ਜਾਊਗੀ, ਪਰ ਕਿਤੇ ਨਾ ਕਿਤੇ ਖਦਸ਼ਾ ਸੀ ਕਿ ਕਾਰੋਬਾਰੀ ਬੰਦੇ ਨੂੰ ਤਾਂ ਜਦੋਂ ਮਰਜ਼ੀ ਇਹ ਮਰੋੜ ਸਕਦੇ ਆ।
ਹੂੰ
ਹੁਣ ਤੁਸੀਂ ਦੇਖੋ ਸੁਖਬੀਰ ਸਿੰਘ ਬਾਦਲ ਦੇ ਬਹੁਤ ਨੇੜੇ ਦੇ ਸੀਗੇ, ਜਿਹੜੇ ਲੋਕ ਜਾਣਦੇ ਆ ਨਾ ਫਗਵਾੜੇ ਵਾਲੇ, Jarnail Singh Wahid ਕੌਣ ਸੀਗੇ।
ਜੀ।
ਆ ਜਿਹੜੇ ਚਰਨਜੀਤ ਸਿੰਘ ਬਰਾੜ, ਇਹਨਾਂ ਨੇ ਵੀ ਇੱਕ ਵਾਰੀ ਜ਼ੋਰ ਲਾਇਆ ਸੀ ਬਹੁਤ ਜ਼ਿਆਦਾ ਇੱਥੋਂ ਟਿਕਟ ਲੈਣ ਵਾਸਤੇ, ਠੀਕ ਹੈ ਨਾ ਜੀ।
ਹੂੰ
ਤਾਂ ਮਤਲਬ ਕਿ ਅਕਾਲੀਆਂ ਦੀ ਪੋਲਿਟਿਕਸ ਦੇ ਵਿੱਚ ਵਾਹਦ ਸਾਹਿਬ ਜਿਹੜੇ ਆ ਨਾ ਚੰਗਾ ਕਹਿ ਲਓ ਕਿ ਰੁਤਬਾ ਰੱਖਦੇ ਸੀਗੇ।
ਜੀ।
ਜੇ ਈਡੀ ਉਹਨਾਂ ਤੱਕ ਆ ਪਹੁੰਚੀ ਆ, ਇਸ ਤੋਂ ਪਹਿਲਾਂ ਬ੍ਰਹਮਪੁਰਾ ਦੇ ਨਜ਼ਦੀਕੀਆਂ ਨੂੰ ਤੁਹਾਨੂੰ ਪਤਾ ਐਨਸੀਬੀ,
ਜੀ।
ਮਜੀਠੀਆ ਪਹਿਲਾਂ ਘਿਰੇ ਹੋਏ ਇਹਨਾਂ ਦੇ ਰਿਸ਼ਤੇਦਾਰ, ਤਾਂ ਸਰ ਦੂਰੀ ਕਿੰਨੀ ਕੁ ਆ?
ਹੂੰ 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 ਬਿਲਕੁਲ, ਜਿਵੇਂ ਤੁਸੀਂ ਕਿਹਾ ਵੀ ਕਹਾਣੀਆਂ ਨਾਲ ਕਹਾਣੀਆਂ ਤੇ ਫਿਰ ਜੁੜੀਆਂ ਵੀ ਹੁੰਦੀਆਂ ਨੇ ਕਿਤੋਂ ਨਾ ਕਿਤੋਂ।
ਹਾਂਜੀ, ਇਹਨਾਂ ਚੀਜ਼ਾਂ ਤੋਂ ਹੀ ਨਿਤਾਰਾ ਹੋਣਾ ਨਾ ਕਿ ਭਾਰਤੀ ਜਨਤਾ ਪਾਰਟੀ ਨੇ ਕਿਸ ਧਿਰ ਨੂੰ ਪੁਸ਼ ਕਰਨਾ ਹੈ ਤੇ ਕਿਹਨੂੰ ਪਿੱਛੇ ਖਿੱਚਣਾ ਜੀ।
ਜੀ। ਬਿਲਕੁਲ।
ਤੋ ਇਹ ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਆ ਕਿ ਕਿਹਨੂੰ ਕੀ ਹੋਣਾ ਹੈ। ਪਰ ਮੇਰੇ ਖਿਆਲ ਦੇ ਨਾਲ ਇਸੇ ਤਰ੍ਹਾਂ ਹੀ ਜਿਹੜੇ ਕਾਰੋਬਾਰ ਕਰਦੇ ਨੇ ਅਕਾਲੀ ਦਲ ਦੀ ਪੋਲਿਟਿਕਸ ਦੇ ਨਾਲ ਜੁੜੇ ਹੋਏ ਵੀ, ਉਹਨਾਂ ਨਾਲ ਇਹੀ ਹੋ ਸਕਦਾ ਹੈ।
ਜੀ।
ਈਡੀ ਦਾ ਮਤਲਬ ਹੀ ਇਹੋ ਹੁੰਦਾ ਕਿ ਤੁਹਾਨੂੰ ਕੇਂਦਰੀ ਚੱਕਰ ਚੁੰਡੇ 'ਚ ਫਸਾ ਲਿਆ ਜਾਂਦਾ ਹੈ, ਤੁਹਾਡੀ ਫਾਈਲ ਖੋਲ ਦਿੱਤੀ ਜਾਂਦੀ ਆ, ਤੁਹਾਡੇ ਬਿਜ਼ਨਸ ਜਿਹੜੇ ਆ ਉਹ ਪ੍ਰਭਾਵਿਤ ਹੋਣੇ ਸਟਾਰਟ ਹੋ ਜਾਂਦੇ ਆ।
ਹੂੰ ਜੀ।
ਸੋ ਇਸ ਕਰਕੇ ਸੁਖਬੀਰ ਸਿੰਘ ਬਾਦਲ ਵਾਸਤੇ ਚੁਣੌਤੀਆਂ ਦਾ ਉਹ ਜਿਵੇਂ ਕਹਿੰਦਾ ਨਾ ये इश्क नहीं आसां, ਸਮਝ ਲਓ आग का दरिया और तैर ਕੇ ਜਾਣਾ ਹੈ।
ਹੂੰ, ਤੈਰ ਕੇ ਜਾਣਾ ਹੈ, ਬਿਲਕੁਲ।
ਠੀਕ ਹੈ ਨਾ ਜੀ?
ਅੱਗੇ ਬਸ ਕਹਿ ਲਓ ਕਿ ਅੱਗ ਵਧ ਰਹੀ ਹੈ।
ਇਹ ਕਹਾਣੀ ਲਗਭਗ ਇਹੋ ਜਿਹੀ ਹੋ ਗਈ ਆ, ਤਾਂ ਪਤਾ ਹੀ ਨਹੀਂ।
ਹੂੰ।
ਤੁਸੀਂ, ਮੈਂ ਤੁਹਾਨੂੰ ਕਿੰਨੇ ਮਹੀਨੇ ਪਹਿਲਾਂ ਕਿਹਾ ਸੀਗਾ ਕਿ ਜਿਵੇਂ ਜਿਵੇਂ ਸਮਾਂ ਬੀਤਦਾ ਜਾਏਗਾ ਸਰ, ਤੁਸੀਂ ਦੇਖਿਓ ਕੀ ਹੋਈ ਜਾਣਾ ਇੱਥੇ, ਸਾਨੂੰ ਸਮਝ ਹੀ ਨਹੀਂ ਲੱਗਣੀ।
ਜੀ।
ਆ ਫਾਈਲਾਂ ਬਣ ਰਹੀਆਂ, ਫਾਈਲਾਂ ਖੁੱਲ ਰਹੀਆਂ, ਇਦਾਂ ਹੈ, ਉਦਾਂ ਹੈ। ਤੋ ਇਹਨਾਂ ਦੀ ਜਿਮ ਹੈ ਇੱਕ ਬੜੀ ਤਗੜੀ, ਸ਼ਾਇਦ ਗੋਲਡ ਹੈ ਉਹਦਾ ਨਾਮ, ਉਹ ਉੱਥੋਂ ਤੱਕ ਰੇਡਾਂ ਪਈਆਂ ਨੇ ਜਨਾਬ।
ਹੂੰ। ਅੱਠ ਟਿਕਾਣੇ ਫਿਰ ਸਾਰੇ ਜੁੜੇ ਆਸੇ ਪਾਸੇ।
ਤੇ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਤੁਸੀਂ ਵੇਖੋਗੇ ਕਿ ਬਈ ਇਹਨਾਂ ਦੇ ਬਿਜ਼ਨਸ ਜਿਹੜੇ ਹੁੰਦੇ ਆ ਇੱਕ ਦੂਜੇ ਨਾਲ ਗਾਂਹ ਪੋਲੀਟੀਸ਼ੀਅਨ ਦੇ ਜੁੜੇ ਵੀ ਹੁੰਦੇ ਆ, ਡਾਇਰੈਕਟਲੀ ਇਨਡਾਇਰੈਕਟਲੀ।
ਹੂੰ।
ਤੋਂ ਜਦੋਂ ਇਹ ਫਿਰ ਸੁੰਘਣ ਤੇ ਆਉਂਦੇ ਆ, ਕੱਢਣ ਤੇ ਆਉਂਦੇ ਆ, ਤੇ ਬਥੇਰਾ ਕੁਛ ਨਿਕਲ ਆਉਂਦਾ। ਕਾਰੋਬਾਰੀ ਬੰਦੇ ਦਾ ਤਾਂ ਤੁਹਾਨੂੰ ਪਤਾ ਹੀ ਹੈ ਨਾ,
ਜੀ। ਹੂੰ, ਬਹੁਤ ਰਾਜ਼, ਬਹੁਤ ਚੀਜ਼ਾਂ ਹੁੰਦੀਆਂ ਨੇ, ਫੇਰ ਹੀ ਕਾਰੋਬਾਰ ਚੱਲਦੇ ਨੇ ਵੱਡੇ।
ਕਾਰੋਬਾਰੀ ਭਾਰਤ ਦੇ ਵਿੱਚ ਕਾਰੋਬਾਰ ਕੋਈ ਸੌ ਪਰਸੈਂਟ ਸਹੀ ਢੰਗ ਨਾਲ ਕਿਵੇਂ ਕਰ ਸਕਦਾ ਜੀ?
ਹੂੰ, ਜੀ।
ਕਿਉਂਕਿ ਉਹਦੇ ਕਾਰੋਬਾਰ ਦੇ ਸਟਾਰਟਿੰਗ 'ਚ ਤੇ ਉਹਨੂੰ ਕਮਿਸ਼ਨ ਦੇਣੇ ਪੈਂਦੇ ਆ,
ਬਿਲਕੁਲ।
ਉਹਨੂੰ ਚਲਾਉਣ ਵਾਸਤੇ ਮਹੀਨਾ ਦੇਣਾ ਪੈਂਦਾ, ਆ ਫਲਾਣੀ ਇਨਸਪੈਕਸ਼ਨ ਹੈ, ਫਲਾਣੀ।
ਹੂੰ।
ਤਾਂ ਇਮਾਨਦਾਰੀ ਕਿੱਥੇ ਆ? ਅਗਲਾ ਜਿੰਨਾ ਮਰਜ਼ੀ ਇਮਾਨਦਾਰ ਹੈ, ਉਹ ਨਹੀਂ ਨਹੀਂ ਉਹ ਭਾਵੇਂ ਕੈਂਬਰਿਜ ਚੋਂ ਪੜ੍ਹ ਕੇ ਆਇਆ,
ਰਸਤੇ ਲੈਣੇ ਤਾਂ, ਲਾਇਸੈਂਸ ਲੈਣੇ ਤਾਂ ਤੁਹਾਨੂੰ। ਜੀ।
ਭਾਵੇਂ ਕੈਂਬਰਿਜ ਚੋਂ ਪੜ੍ਹ ਕੇ ਆਇਆ ਸਰ, ਪਰ ਜਦੋਂ ਇੱਥੇ ਬੇਈਮਾਨ ਟੋਲਾ ਹੈ ਸਰ, ਤਾਂ ਫਿਰ ਕਿਵੇਂ ਕਹਿ ਸਕਦੇ ਹਾਂ ਕਿ ਇਮਾਨਦਾਰੀ ਦਾ ਕਾਰੋਬਾਰ ਹੋ ਰਿਹਾ?
ਹੂੰ ਹੂੰ। ਜੀ ਜੀ।
ਉਹ ਤਾਂ ਇਮਾਨਦਾਰ ਹੈ ਮੰਨ ਲਓ, ਪਰ ਉਸ ਇਮਾਨਦਾਰ ਨੂੰ ਆਪਣੀ ਇਮਾਨਦਾਰੀ ਜਿਉਂਦਾ ਰੱਖਣ ਵਾਸਤੇ ਖੁਦ ਕਰਪਟਾਂ ਦੇ ਨਾਲ ਕਰਪਟ ਹੋਣਾ ਪੈ ਰਿਹਾ ਕਿ ਭਾਈ ਚੱਲਣ ਦੇ ਆਹ ਇਮਾਨਦਾਰੀ ਦੀ ਕੀਮਤ ਉਤਾਰਨੀ ਪੈਂਦੀ ਹੈ ਸਰ।
ਪੈਂਦਾ। ਜੀ ਜੀ, ਬਿਲਕੁਲ ਬਿਲਕੁਲ। ਅ, ਮਨਦੀਪ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ। ਕਰਦੇ ਹਾਂ ਆਪਾਂ ਇਸ ਤੇ ਵੀ ਗੱਲ ਜਿਹੜਾ ਤੁਸੀਂ ਕਮੈਂਟ ਕੀਤਾ ਓ ਆਰ ਐਫ ਵਾਲਾ। ਤੇ ਰਤਨਜੋਤ ਸੰਧੂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਬਾਕੀ ਸਾਰੇ ਦੋਸਤਾਂ ਵੀ ਬਹੁਤ ਸਵਾਗਤ, ਬਹੁਤ ਮਿਹਰਬਾਨੀ। ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ। ਦਸ ਪੰਦਰਾਂ ਮਿੰਟ ਆਪਣੇ ਕੋਲ ਅਜੇ ਬਾਕੀ ਪਏ ਨੇ, ਆਪਾਂ ਕਰਦੇ ਹਾਂ ਗੱਲਾਂ ਬਾਤਾਂ।